ਕਈ ਵਾਰ ਐਦਾਂ ਦੇ ਹਾਲਾਤ ਬਣ ਜਾਂਦੇ ਨੇ ਕਿ ਬੰਦਾ ਹਾਲਾਤਾਂ ਦੇ ਬਹਾਵ ਦੇ ਵਿੱਚ ਬਹਿ ਕੇ ਗਲਤ ਕੰਮ ਕਰ ਬੈਠਦਾ ਹੈ ਤੇ ਫਿਰ ਉਸ ਦੇ ਕੋਲ ਪਛਤਾਵੇ ਤੋਂ ਬਿਨਾਂ ਹੋਰ ਕੁਝ ਨਹੀਂ ਬਚਦਾ, ਕਿਉਂਕਿ ਜਦੋਂ ਵੀ ਕੋਈ ਬੰਦਾ ਗਲਤ ਕੰਮ ਕਰਦਾ ਹੈ ਤਾਂ ਫਿਰ ਉਸ ਦਾ ਜੋ ਸਿੱਟਾ ਹੁੰਦਾ ਹੈ, ਉਸ ਦਾ ਜੋ ਨਤੀਜਾ ਹੁੰਦਾ, ਉਹ ਹਮੇਸ਼ਾ ਹੀ ਭਿਆਨਕ ਨਿਕਲਦਾ ਹੈ। ਇਹ ਸੱਚੀ ਘਟਨਾ ਦੇ ਵਿੱਚ ਵੀ ਹਾਲਾਤ ਇਦਾਂ ਦੇ ਬਣੇ ਕਿ ਇੱਕ ਔਰਤ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਜੋ ਹੁੰਦਾ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ 3 ਸਾਲ ਬਾਅਦ ਆਉਂਦਾ ਹੈ ਤੇ ਕਾਤਲ ਦੇ ਕੋਲ ਹੁਣ ਪਛਤਾਉਣ ਤੋਂ ਬਗੈਰ ਹੋਰ ਕੋਈ ਵੀ ਚਾਰਾ ਨਹੀਂ ਸੀ, ਕਿਉਂਕਿ ਉਸ ਨੇ ਹਾਲਾਤਾਂ ਦੇ ਬਹਾਵ ਦੇ ਵਿੱਚ ਬਹਿ ਕੇ ਕਤਲ ਕੀਤਾ ਸੀ ਤੇ ਅਦਾਲਤ ਵੱਲੋਂ ਉਸ ਕਾਤਲ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਇਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ ਲੁਧਿਆਣਾ, ਉਸ ਦੀ ਤਹਿਸੀਲ Khanna ਤੇ Khanna ਦੇ ਅਧੀਨ ਪੈਂਦਾ ਪਿੰਡ ਰੋਹਨੋ ਖੁਰਦ, ਇੱਥੋਂ ਦੀ ਬਲਜੀਤ ਕੌਰ ਥਾਣੇ ਦੇ ਵਿੱਚ ਜਾਂਦੀ ਹੈ। ਗੱਲ ਹੈ 11 ਦਸੰਬਰ 2017 ਦੀ। ਉਹ ਰਿਪੋਰਟ ਦਰਜ ਕਰਵਾਉਂਦੀ ਹੈ ਕਿ ਮੇਰੀ ਨੂੰਹ, ਜਿਸ ਦਾ ਨਾਂ ਗੁਰਮੀਤ ਕੌਰ ਹੈ, ਉਹ 10 ਦਸੰਬਰ ਦੀ ਰਾਤ ਨੂੰ ਘਰੋਂ ਗਹਿਣੇ ਤੇ ਕੈਸ਼ ਲੈ ਕੇ ਤਕਰੀਬਨ 22 ਲੱਖ ਦਾ ਗਾਇਬ ਹੋ ਗਈ। ਉਸ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ। ਹੁਣ ਪੁਲਿਸ ਬਲਜੀਤ ਕੌਰ ਤੋਂ ਪੁੱਛਦੀ ਹੈ ਕਿ ਉਸ ਦਾ ਪਤੀ ਕਿੱਥੇ ਹੈ, ਤਾਂ ਬਲਜੀਤ ਕੌਰ ਦੱਸਦੀ ਹੈ ਕਿ ਮੇਰਾ ਬੇਟਾ ਵਿਦੇਸ਼ ਦੇ ਵਿੱਚ ਰਹਿੰਦਾ ਹੈ, ਉਹ ਸਾਲ 6 ਮਹੀਨਿਆਂ ਬਾਅਦ ਗੇੜਾ ਮਾਰਦਾ ਹੈ, ਪਰ ਰਾਤ ਤੋਂ ਗੁਰਮੀਤ ਦਾ ਕੁਝ ਪਤਾ ਨਹੀਂ। ਤੇ ਹੁਣ ਪੁਲਿਸ ਬਲਜੀਤ ਤੋਂ ਪੁੱਛਦੀ ਹੈ, DSP ਰਾਜਨ ਪਰਮਿੰਦਰ ਹੁੰਦੇ ਨੇ, ਕਿ ਤੁਹਾਨੂੰ ਕਿਸੇ ਉੱਤੇ ਸ਼ੱਕ ਹੋਵੇ, ਤਾਂ ਬਲਜੀਤ ਕੌਰ ਦੱਸਦੀ ਹੈ ਕਿ ਮੇਰੀ ਜੋ ਨੂੰਹ ਸੀ ਗੁਰਮੀਤ ਕੌਰ, ਉਸ ਦੇ ਹੀ ਪਿੰਡ ਦੇ ਮੁੰਡੇ ਸਤਿੰਦਰ ਉਰਫ ਬੱਬੂ ਦੇ ਨਾਲ ਸੰਬੰਧ ਸਨ। ਹੁਣ ਪੁਲਿਸ ਸਤਿੰਦਰ ਦੇ ਉੱਤੇ ਕੇਸ ਦਰਜ ਕਰਦੀ ਹੈ ਤੇ ਸਤਿੰਦਰ ਦੀ ਭਾਲ ਸ਼ੁਰੂ ਕਰਦੀ ਹੈ, ਪਰ ਸਤਿੰਦਰ ਪਿੰਡ ਦੇ ਵਿੱਚ ਨਹੀਂ ਮਿਲਦਾ। ਪੁਲਿਸ ਦਾ ਸ਼ੱਕ ਸਤਿੰਦਰ ਉੱਤੇ ਹੋਰ ਵੱਧ ਜਾਂਦਾ, ਪਰ ਪੁਲਿਸ ਕੇਸ ਦੀ ਛਾਣਬੀਨ ਕਰ ਰਹੀ ਹੁੰਦੀ ਹੈ, ਪੁੱਛਗਿੱਛ ਕਰ ਰਹੀ ਹੁੰਦੀ ਹੈ। ਪੁਲਿਸ ਹੁਣ ਪਿੰਡ ਦੇ ਵਿੱਚੋਂ ਆਂਢੀਆਂ ਗੁਆਂਢੀਆਂ ਤੋਂ, ਹੋਰ ਲੋਕਾਂ ਤੋਂ ਵੀ ਪੁੱਛਗਿੱਛ ਕਰਦੀ ਹੈ ਗੁਰਮੀਤ ਬਾਰੇ, ਸਤਿੰਦਰ ਬਾਰੇ। ਪੁਲਿਸ ਗੁਰਮੀਤ ਦੀ ਸਹੇਲੀ ਤੋਂ ਗੁਰਮੀਤ ਬਾਰੇ ਪੁੱਛਗਿੱਛ ਕਰਦੀ ਹੈ, ਤਾਂ ਗੁਰਮੀਤ ਦੀ ਸਹੇਲੀ ਨੇ ਦੱਸਿਆ ਕਿ ਜੋ ਗੁਰਮੀਤ ਸੀ ਉਹ ਤਕਰੀਬਨ ਮਹੀਨੇ 2 ਮਹੀਨਿਆਂ ਤੋਂ ਚੁੱਪ-ਚੁੱਪ ਰਹਿੰਦੀ ਸੀ, ਉਸ ਦੇ ਵਰਤਾਵ ਦੇ ਵਿੱਚ ਵੀ ਬੜਾ ਜ਼ਿਆਦਾ ਫਰਕ ਪੈ ਗਿਆ ਸੀ। ਜਦੋਂ ਪੁਲਿਸ ਨੇ ਸਤਿੰਦਰ ਅਤੇ ਗੁਰਮੀਤ ਬਾਰੇ ਗੁਰਮੀਤ ਦੀ ਸਹੇਲੀ ਤੋਂ ਪੁੱਛਿਆ ਤਾਂ ਉਸ ਨੇ ਕਿਹਾ ਕਿ ਗੁਰਮੀਤ ਤਾਂ ਸਤਿੰਦਰ ਦਾ ਨਾਂ ਲੈਣਾ ਵੀ ਪਸੰਦ ਨਹੀਂ ਕਰਦੀ ਸੀ। ਹੁਣ ਗੁਰਮੀਤ ਦੇ ਚਾਚੇ ਤੋਂ ਵੀ ਗੁਰਮੀਤ ਅਤੇ ਸਤਿੰਦਰ ਦੇ ਰਿਸ਼ਤਿਆਂ ਬਾਰੇ ਪੁੱਛਿਆ ਜਾਂਦਾ ਤਾਂ ਉਹ ਵੀ ਇਹੀ ਗੱਲ ਕਹਿੰਦੇ ਕਿ ਜਦੋਂ ਗੁਰਮੀਤ ਦੇ ਕੋਲ ਸਤਿੰਦਰ ਦਾ ਨਾਂ ਲੈਂਦੇ ਸੀ, ਉਸ ਦਾ ਤਾਂ ਰੰਗ ਹੀ ਉੱਡ ਜਾਂਦਾ ਸੀ। ਗੁਰਮੀਤ ਦਾ ਪਤੀ ਗੁਰਜੀਤ ਵੀ ਆ ਜਾਂਦਾ ਹੈ ਵਿਦੇਸ਼ ਤੋਂ, ਤਾਂ ਗੁਰਜੀਤ ਤੋਂ ਵੀ ਪੁਲਿਸ ਪੁੱਛਗਿੱਛ ਕਰਦੀ ਹੈ। ਗੁਰਜੀਤ ਵੀ ਦੱਸਦਾ ਕਿ ਕੁਝ ਸਮੇਂ ਤੋਂ ਮੇਰੀ ਘਰਵਾਲੀ ਦਾ ਜੋ ਵਰਤਾਵ ਸੀ ਉਹ ਠੀਕ ਨਹੀਂ ਸੀ, ਉਹ ਚੁੱਪ-ਚੁੱਪ ਰਹਿੰਦੀ ਸੀ। ਮੈਂ ਉਸ ਤੋਂ ਕਈ ਵਾਰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਕੀ ਗੱਲ ਹੈ, ਪਰ ਉਹ ਕੁਝ ਵੀ ਨਹੀਂ ਦੱਸਦੀ ਸੀ। ਪੁਲਿਸ ਨੇ ਜਦੋਂ ਗੁਰਜੀਤ ਤੋਂ ਸਤਿੰਦਰ ਅਤੇ ਗੁਰਮੀਤ ਦੇ ਰਿਸ਼ਤਿਆਂ ਬਾਰੇ ਪੁੱਛਿਆ ਤਾਂ ਉਸ ਨੇ ਕਿਹਾ ਕਿ ਮੈਨੂੰ ਇਸ ਬਾਰੇ ਜ਼ਿਆਦਾ ਪਤਾ ਨਹੀਂ, ਕਦੇ ਵੀ ਇਸ ਬਾਰੇ ਸਾਡੀ ਗੱਲ ਨਹੀਂ ਹੋਈ। ਸ਼ਾਇਦ ਉਹਦੇ ਪਹਿਲਾਂ ਸਤਿੰਦਰ ਦੇ ਨਾਲ ਸੰਬੰਧ ਹੋਣ, ਪਰ ਹੁਣ ਐਦਾਂ ਦੀ ਕੋਈ ਵੀ ਗੱਲ ਨਹੀਂ ਸੀ। ਪੁਲਿਸ ਦਾ ਜੋ ਸ਼ੱਕ ਸੀ, ਪੁਲਿਸ ਦੇ ਸ਼ੱਕ ਦੇ ਘੇਰੇ ਦੇ ਵਿੱਚ ਇਕੱਲਾ ਸਤਿੰਦਰ ਸੀ, ਪਰ ਸਤਿੰਦਰ ਪੁਲਿਸ ਨੂੰ ਨਹੀਂ ਮਿਲ ਰਿਹਾ ਸੀ, ਨਾ ਹੀ ਗੁਰਮੀਤ ਮਿਲ ਰਹੀ ਸੀ। ਹੁਣ ਸਮਾਂ ਲੰਘਦਾ ਹੈ, ਮਹੀਨਾ, 2 ਮਹੀਨੇ, ਸਾਲ, 2 ਸਾਲ, 3 ਸਾਲ ਲੰਘ ਜਾਂਦੇ ਆ। ਗੱਲ ਸੀ 11 ਦਸੰਬਰ 2017 ਦੀ, ਪਰ ਹੁਣ 2020 ਆ ਜਾਂਦਾ ਹੈ। ਬਲਜੀਤ ਕੌਰ ਨੂੰ ਵੀ ਲੱਗਦਾ ਕਿ ਹੁਣ ਪੁਲਿਸ ਇਸ ਕੇਸ ਵਿੱਚ ਕੁਝ ਨਹੀਂ ਕਰੇਗੀ। ਉਹ ਵੀ ਪੁਲਿਸ ਦੇ ਥਾਣੇ ਦੇ ਚੱਕਰ ਲਗਾਉਣੇ ਬੰਦ ਕਰ ਦਿੰਦੇ ਆ, ਜਾਣੀ ਹੁਣ ਉਹ ਵੀ ਪੁਲਿਸ ਦੇ ਨਾਲ ਉਹਨਾਂ ਦਾ ਰਾਬਤਾ ਵੀ ਘਟ ਗਿਆ ਸੀ। ਇੰਜ ਲੱਗ ਰਿਹਾ ਸੀ ਜਿਵੇਂ ਇਹ ਜੋ ਗੁਰਮੀਤ ਦੀ ਕਹਾਣੀ ਹੈ ਇਹ ਹੁਣ ਦਫਨ ਹੋ ਕੇ ਰਹਿ ਗਈ, ਪਰ ਪੁਲਿਸ ਇਸ ਕੇਸ ਉੱਤੇ ਕੰਮ ਕਰ ਰਹੀ ਸੀ। ਪੁਲਿਸ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ ਕਿ ਇਸ ਕੇਸ ਨੂੰ ਕਿਸੇ ਤਰ੍ਹਾਂ ਵੀ ਸੁਲਝਾਇਆ ਜਾਵੇ। ਪੁਲਿਸ ਆਪਣੀ ਪੁੱਛਗਿੱਛ, ਆਪਣੀ ਛਾਣਬੀਣ ਜਾਰੀ ਰੱਖਦੀ ਹੈ, ਭਾਵੇਂ ਕੇਸ ਨੂੰ 3 ਸਾਲ ਹੋ ਗਏ ਸੀ, ਪਰ ਬਲਜੀਤ ਕੌਰ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਇਹ ਕੇਸ ਫਾਈਲਾਂ ਦੇ ਵਿੱਚ ਦਬ ਕੇ ਰਹਿ ਜਾਵੇਗਾ। ਹੁਣ 3 ਸਾਲਾਂ ਬਾਅਦ ਪੁਲਿਸ ਦੇ ਹੱਥ ਇੱਕ ਜਾਣਕਾਰੀ ਲੱਗਦੀ ਹੈ ਕਿ ਜੋ ਬਲਜੀਤ ਕੌਰ ਹੈ ਤੇ ਉਸ ਦੀ ਨੂੰਹ ਗੁਰਮੀਤ ਸੀ, ਇਹਨਾਂ ਦੋਨਾਂ ਦੇ ਰਿਸ਼ਤੇ ਸਹੀ ਨਹੀਂ ਸੀ। ਇਹਨਾਂ ਦਾ ਆਪਸ ਦੇ ਵਿੱਚ ਝਗੜਾ ਰਹਿੰਦਾ ਸੀ, ਇਹਨਾਂ ਦੀ ਆਪਸ ਦੇ ਵਿੱਚ ਤਕਰਾਰ ਹੁੰਦੀ ਰਹਿੰਦੀ ਸੀ। ਜਦੋਂ ਇਹ ਗੱਲ ਪੁਲਿਸ ਨੂੰ ਪਤਾ ਲੱਗਦੀ ਹੈ, ਹੁਣ ਪੁਲਿਸ ਆਪਣੇ ਸ਼ੱਕ ਦੀ ਸੂਈ ਬਲਜੀਤ ਉੱਤੇ ਲੈ ਕੇ ਆਉਂਦੀ ਆ। ਸਤਿੰਦਰ ਤੋਂ ਹਟਾ ਕੇ ਹੁਣ ਇਸ ਐਂਗਲ ਤੋਂ, ਬਲਜੀਤ ਤੇ ਗੁਰਮੀਤ ਦੀ ਲੜਾਈ ਵਾਲੇ ਐਂਗਲ ਤੋਂ, ਇਹਨਾਂ ਦੇ ਘਰ ਦੇ ਵਿੱਚ ਹੁੰਦੇ ਝਗੜੇ ਵਾਲੇ ਐਂਗਲ ਨੂੰ ਪੁਲਿਸ ਦੇਖਦੀ ਹੈ ਤੇ ਇਸ ਉੱਤੇ ਕੰਮ ਕਰਦੀ ਹੈ।
ਬਲਜੀਤ ਨੂੰ ਥਾਣੇ ਬੁਲਾਇਆ ਜਾਂਦਾ ਹੈ ਤੇ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਬਲਜੀਤ ਵੀ ਹੈਰਾਨ ਸੀ ਕਿ ਪੁਲਿਸ ਹੁਣ ਮੇਰੇ ਕੋਲੋਂ ਇਹ ਗੱਲਾਂ ਕਿਉਂ ਪੁੱਛ ਰਹੀ ਆ, ਪਰ ਪੁਲਿਸ ਦਾ ਸ਼ੱਕ ਬਲਜੀਤ ਦੇ ਉੱਤੇ ਪੁਖਤਾ ਹੋ ਗਿਆ ਸੀ ਕਿ ਹੋਵੇ ਨਾ ਹੋਵੇ ਇਹ ਕੰਮ ਬਲਜੀਤ ਨੇ ਕੀਤਾ। ਬਲਜੀਤ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਬਲਜੀਤ ਉਹੀ ਕਹਾਣੀ ਸੁਣਾਉਂਦੀ ਹੈ ਸਤਿੰਦਰ ਅਤੇ ਗੁਰਮੀਤ ਦੇ ਸਬੰਧਾਂ ਦੀ। ਪਰ ਪੁਲਿਸ ਹੁਣ ਇਸ ਗੱਲ ਉੱਤੇ ਵਿਸ਼ਵਾਸ ਨਹੀਂ ਕਰਦੀ ਸੀ। ਪੁਲਿਸ ਵਾਲਿਆਂ ਨੇ ਸਖਤੀ ਦੇ ਨਾਲ ਬਲਜੀਤ ਤੋਂ ਪੁੱਛਿਆ ਤੇ ਕਿਹਾ ਕਿ ਸਾਨੂੰ ਇਹ ਕਹਾਣੀ ਸੁਣਾਉਣ ਦੀ ਜ਼ਰੂਰਤ ਨਹੀਂ, ਸਾਨੂੰ ਸਹੀ ਸਹੀ ਦੱਸ ਗੱਲ ਕੀ ਹੈ, ਗੁਰਮੀਤ ਕਿੱਥੇ ਆ। ਜਾਣੀ ਜਦੋਂ ਹੁਣ ਪੁਲਿਸ ਸਖਤੀ ਦੇ ਉੱਤੇ ਉਤਰਦੀ ਹੈ ਤਾਂ ਬਲਜੀਤ ਕੌਰ ਟੁੱਟ ਜਾਂਦੀ ਹੈ। ਉਹ ਦੱਸਦੀ ਹੈ ਕਿ ਮੇਰਾ ਬੇਟਾ ਗੁਰਜੀਤ ਤਾਂ ਬਾਹਰ ਰਹਿੰਦਾ ਹੈ, ਮੇਰੀ ਨੂੰਹ ਤੇ ਮੈਂ ਦੋਨੋਂ ਘਰ ਦੇ ਵਿੱਚ ਰਹਿੰਦੇ ਸੀ, ਇੱਕ ਸਾਡਾ ਪੋਤਾ ਹੈ, ਇਹ ਘਰ ਦੇ ਵਿੱਚ ਰਹਿੰਦੇ ਸੀ। ਇੱਕ ਦਿਨ ਰਾਤ ਨੂੰ ਬਲਜੀਤ ਨੇ ਗੁਰਮੀਤ ਦੇ ਕਮਰੇ ਦੇ ਵਿੱਚੋਂ ਅਜੀਬ ਤਰ੍ਹਾਂ ਦੀਆਂ ਆਵਾਜ਼ਾਂ ਸੁਣੀਆਂ। ਹੁਣ ਬਲਜੀਤ ਨੇ ਜਦੋਂ ਗੁਰਮੀਤ ਦੇ ਕਮਰੇ ਦੇ ਵਿੱਚ ਦੇਖਿਆ ਤਾਂ ਗੁਰਮੀਤ ਕਿਸੇ ਗੈਰ ਮਰਦ ਦੇ ਨਾਲ, ਬਲਜੀਤ ਦੇ ਦੱਸਣ ਦੀ ਗੱਲ ਹੈ ਕਿ ਗੁਰਮੀਤ ਕਿਸੇ ਗੈਰ ਮਰਦ ਦੇ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਸੀ। ਇਹ ਜਦੋਂ ਬਲਜੀਤ ਕੌਰ ਦੇਖ ਲੈਂਦੀ ਆ ਤਾਂ ਉਸ ਦਾ ਖੂਨ ਖੌਲ ਜਾਂਦਾ ਹੈ, ਉਸ ਨੂੰ ਬੜਾ ਗੁੱਸਾ ਆਉਂਦਾ ਹੈ, ਪਰ ਉਹ ਗੁਰਮੀਤ ਨੂੰ ਕੁਝ ਨਹੀਂ ਕਹਿੰਦੀ। ਪਰ ਇਸ ਗੱਲ ਕਰਕੇ ਗੁਰਮੀਤ ਅਤੇ ਬਲਜੀਤ ਦੇ ਵਿੱਚ ਰੋਜ਼ਾਨਾ ਹੀ ਤਕਰਾਰ ਹੁੰਦੀ ਰਹਿੰਦੀ ਹੈ, ਝਗੜਾ ਹੁੰਦਾ ਰਹਿੰਦਾ ਹੈ ਤੇ ਹੁਣ ਇਹ ਝਗੜਾ ਇੱਥੋਂ ਤੱਕ ਵੱਧ ਗਿਆ ਸੀ ਕਿ ਹੁਣ ਮਾਰ ਕੁਟਾਈ ਉੱਤੇ ਵੀ ਗੱਲ ਆ ਪਹੁੰਚੀ ਸੀ। ਜਾਣੀ ਬਲਜੀਤ ਨੇ ਦੱਸਿਆ ਕਿ ਗੁਰਮੀਤ ਮੇਰੀ ਕੁੱਟਮਾਰ ਵੀ ਕਰਨ ਲੱਗ ਗਈ ਸੀ, ਪਰ ਮੈਂ ਹੁਣ ਪਰੇਸ਼ਾਨ ਹੋ ਗਈ ਸੀ। ਮੈਂ ਸੋਚਿਆ ਕਿ ਗੁਰਮੀਤ ਨੂੰ ਮਾਰਨਾ ਪਵੇਗਾ, ਇਸ ਨੇ ਮੇਰੇ ਘਰ ਦੀ ਇੱਜ਼ਤ ਨਿਲਾਮ ਕਰ ਦਿੱਤੀ। ਹੁਣ ਜੋ ਬਲਜੀਤ ਸੀ ਉਹ ਗੁਰਮੀਤ ਦੀ ਹੱਤਿਆ ਦੀ, ਇਸ ਦੇ ਕਤਲ ਦੀ ਪਲਾਨਿੰਗ ਕਰਦੀ ਹੈ ਤੇ ਇਸ ਪਲਾਨਿੰਗ ਦੇ ਵਿੱਚ ਬਲਜੀਤ ਕੌਰ ਆਪਣੇ ਇੱਕ ਰਿਸ਼ਤੇਦਾਰ ਜਿਸ ਦਾ ਨਾਂ ਕਸ਼ਮੀਰ ਸਿੰਘ ਸੀ ਉਸ ਨੂੰ ਇਨਵੋਲਵ ਕਰਦੀ ਹੈ ਤੇ ਇਸ ਲਈ ਕਸ਼ਮੀਰ ਸਿੰਘ ਨੂੰ 1 ਲੱਖ ਰੁਪਇਆ ਦਿੱਤਾ ਜਾਂਦਾ ਹੈ ਕਿ ਤੂੰ ਗੁਰਮੀਤ ਦਾ ਕਤਲ ਕਰਨਾ ਹੈ। 10 ਦਸੰਬਰ 2017 ਦੀ ਰਾਤ ਨੂੰ ਬਲਜੀਤ ਗੁਰਮੀਤ ਦੇ ਖਾਣੇ ਦੇ ਵਿੱਚ ਨੀਂਦ ਵਾਲੀਆਂ ਗੋਲੀਆਂ ਮਿਲਾ ਦਿੰਦੀ ਹੈ। ਖਾਣਾ ਖਾਣ ਤੋਂ ਬਾਅਦ ਹੁਣ ਗੁਰਮੀਤ ਗੂੜ੍ਹੀ ਨੀਂਦ ਦੇ ਵਿੱਚ ਸੌਂ ਗਈ ਸੀ ਤੇ ਇੱਧਰ ਬਲਜੀਤ ਕਸ਼ਮੀਰ ਸਿੰਘ ਨੂੰ ਆਪਣੇ ਘਰ ਬੁਲਾਉਂਦੀ ਹੈ। ਘਰ ਬੁਲਾ ਕੇ ਉਸ ਤੋਂ ਬਾਅਦ ਕਸ਼ਮੀਰ ਸਿੰਘ ਗੁਰਮੀਤ ਦਾ ਗਲ ਘੁੱਟ ਕੇ ਉਸ ਦੀ ਹੱਤਿਆ ਕਰ ਦਿੰਦਾ ਹੈ। ਹੱਤਿਆ ਕਰਨ ਤੋਂ ਬਾਅਦ ਸਭ ਤੋਂ ਵੱਡਾ ਇਹਨਾਂ ਅੱਗੇ ਸਵਾਲ ਇਹ ਸੀ ਕਿ ਲਾਸ਼ ਦਾ ਕੀ ਕੀਤਾ ਜਾਵੇ। ਫਿਰ ਇਹ ਬਰਾਂਡੇ ਦੇ ਵਿੱਚ ਇੱਕ ਡੂੰਘਾ ਟੋਇਆ ਪੱਟ ਕੇ ਗੁਰਮੀਤ ਕੌਰ ਨੂੰ ਉਸ ਵਿੱਚ ਦੱਬ ਦਿੰਦੇ ਨੇ ਤੇ ਇਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਇਸ ਗੱਲ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਲੱਗੇਗਾ, ਤੇ ਜੋ ਪੁਲਿਸ ਨੂੰ ਇਹ ਦੱਸਦੇ ਨੇ ਉਹ ਗੁਰਮੀਤ ਅਤੇ ਸਤਿੰਦਰ ਦੇ ਅਵੈਧ ਸਬੰਧਾਂ ਦੀ ਕਹਾਣੀ ਦੱਸਦੇ ਨੇ। ਉਸ ਤੋਂ ਬਾਅਦ ਬੜੀ ਹੈਰਾਨੀ ਵਾਲੀ ਗੱਲ ਜੋ ਬਲਜੀਤ ਕੌਰ ਨੇ ਦੱਸੀ, ਉਹ ਸੁਣ ਕੇ ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਬੰਦਾ ਜਦੋਂ ਕੁਝ ਗਲਤ ਕਰਨ ਲੱਗ ਜਾਂਦਾ ਫਿਰ ਉਹ ਕਿੱਥੇ ਤੱਕ ਜਾ ਸਕਦਾ ਹੈ। ਬਲਜੀਤ ਕੌਰ ਨੇ ਦੱਸਿਆ ਕਿ ਜਦੋਂ ਕਤਲ ਨੂੰ 11 ਮਹੀਨੇ ਹੋ ਗਏ ਤਾਂ ਇੱਕ ਰਾਤ ਮੈਂ ਫੇਰ ਕਸ਼ਮੀਰ ਸਿੰਘ ਨੂੰ ਬੁਲਾਇਆ। ਅਸੀਂ ਉਸ ਬਰਾਂਡੇ ਦੇ ਵਿੱਚੋਂ ਟੋਆ ਪੱਟ ਕੇ ਗੁਰਮੀਤ ਦੀ ਗਲੀ ਸੜੀ ਲਾਸ਼ ਕੱਢੀ। ਲਾਸ਼ ਕੱਢਣ ਤੋਂ ਬਾਅਦ ਉਸ ਦੇ ਟੁਕੜੇ ਕੀਤੇ। ਟੁਕੜੇ ਕਰਨ ਤੋਂ ਬਾਅਦ ਇੱਕ ਪੁਰਾਣੇ ਖੂਹ ਦੇ ਵਿੱਚ ਇਸ ਦੀ ਲਾਸ਼ ਨੂੰ ਸੁੱਟ ਦਿੱਤਾ। ਤੇ ਜਦੋਂ ਪੁਲਿਸ ਨੇ ਹੁਣ ਇਹ ਸਾਰੀ ਬਲਜੀਤ ਦੀ ਕਹਾਣੀ ਸੁਣੀ ਤਾਂ ਬਲਜੀਤ ਅਤੇ ਕਸ਼ਮੀਰ ਸਿੰਘ ਦੇ ਵਿਰੁੱਧ FIR ਦਰਜ ਕੀਤੀ ਜਾਂਦੀ ਹੈ ਤੇ ਜੋ ਗੁਰਮੀਤ ਦੀ ਲਾਸ਼ ਦੇ ਟੁਕੜੇ ਹੁੰਦੇ ਆ ਉਹ ਵੀ ਬਰਾਮਦ ਕਰ ਲਿੱਤੇ ਜਾਂਦੇ ਆ ਤੇ ਉਹ ਤੇਜ਼ ਧਾਰ ਹਥਿਆਰ ਵੀ ਬਰਾਮਦ ਕਰ ਲਿੱਤੇ ਜਾਂਦੇ ਆ ਜਿਸ ਨਾਲ ਇਹਨਾਂ ਨੇ ਗੁਰਮੀਤ ਦੀ ਲਾਸ਼ ਨੂੰ ਕੱਟਿਆ ਸੀ। ਤੇ ਉਸ ਤੋਂ ਬਾਅਦ ਮਾਮਲਾ ਅਦਾਲਤ ਦੇ ਵਿੱਚ ਜਾਂਦਾ ਹੈ ਤੇ ਅਦਾਲਤ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਹੈ। ਇਹ ਸਾਰੇ ਕੇਸ ਦਾ ਖੁਲਾਸਾ 2020 ਦੇ ਵਿੱਚ ਹੁੰਦਾ ਤੇ ਪੁਲਿਸ ਨੂੰ ਇਹ ਗੱਲ ਵੀ ਪਤਾ ਲੱਗਦੀ ਹੈ ਕਿ ਸਤਿੰਦਰ ਸਿੰਘ ਉਰਫ ਬੱਬੂ, ਜਿਸ ਉੱਤੇ ਬਲਜੀਤ ਸਿੰਘ ਇਲਜ਼ਾਮ ਲਗਾ ਰਹੇ ਸੀ, ਉਹ ਤਾਂ ਵਾਰਦਾਤ ਦੇ ਸਮੇਂ ਦੁਬਈ ਦੇ ਵਿੱਚ ਸੀ। ਸੋ ਇਹ ਜੋ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਸੱਸ ਨੇ ਇੱਕ ਬੰਦੇ ਦੇ ਨਾਲ ਮਿਲ ਕੇ ਆਪਣੀ ਨੂੰਹ ਦਾ ਕਤਲ ਕਰ ਦਿੱਤਾ। ਇਹ ਗੱਲ ਨੂੰ ਬਹਿ ਕੇ ਵੀ ਸੁਲਝਾਇਆ ਜਾ ਸਕਦਾ ਸੀ, ਇਹ ਗੱਲ ਨੂੰ ਗੱਲਬਾਤ ਦੇ ਨਾਲ ਵੀ ਹੱਲ ਕੀਤਾ ਜਾ ਸਕਦਾ ਸੀ, ਪਰ ਬਲਜੀਤ ਕੌਰ ਨੇ ਉਹ ਰਸਤਾ ਨਹੀਂ ਅਪਣਾਇਆ, ਉਸ ਨੇ ਕ੍ਰਾਈਮ ਦਾ ਰਸਤਾ ਅਪਣਾਇਆ। ਤੇ ਸ਼ਾਇਦ ਬਲਜੀਤ ਕੌਰ ਨੂੰ ਲੱਗ ਰਿਹਾ ਹੋਵੇ ਜਦੋਂ ਇਸ ਕਤਲ ਨੂੰ 3 ਸਾਲ ਹੋ ਗਏ ਕਿ ਮੈਂ ਕਦੇ ਵੀ ਨਹੀਂ ਫੜੀ ਜਾਵਾਂਗੀ, ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਇੱਕ ਨਾ ਇੱਕ ਦਿਨ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਂਦਾ ਹੀ ਆਉਂਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।